ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਟਰਾਂਸਪੋਰਟ ਮੰਤਰੀ ਬਣਾਇਆ, ਚੰਗੇ ਢੰਗ ਨਾਲ ਸੇਵਾ ਕੀਤੀ ਮਹਿਕਮੇ ਦੇ ਵਿੱਚ, ਇਮਾਨਦਾਰੀ ਨਾਲ ਰਾਤ ਦਿਨ ਮਹਿਕਮੇ ਲਈ ਕੰਮ ਕੀਤਾ।
ਨੌਜਵਾਨਾਂ ਦੇ ਦਿਲਾਂ ਦੀ ਧੜਕਣ ਸ੍ਰੀ ਸ਼ੰਕਰ ਕਟਾਰੀਆ ਜੀ ਆਪ ਜੀ ਨੂੰ ਸੰਬੋਧਨ ਹੋਣਗੇ। ਸ੍ਰੀ ਸ਼ੰਕਰ।
ਤੇ ਭਰਾਵੋ, ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਤੁਹਾਡੇ ਭਰਾ ਨੂੰ ਅੰਦਰ
ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਅਸੀਂ ਜ਼ੀਰਾ ਖੜੇ ਹਾਂ, ਜਿੱਥੇ ਅੱਜ ਮੰਤਰੀ ਸਾਹਿਬ ਲਾਲਜੀਤ ਸਿੰਘ ਭੁੱਲਰ ਜੀ ਵਰਕਰਾਂ ਨਾਲ ਮਿਲਣੀ ਕਰਨ ਪਹੁੰਚੇ। ਗੱਲਬਾਤ ਵੀ ਕਰਾਂਗੇ, ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਕਿ ਇੱਥੇ ਠਾਠਾਂ ਮਾਰਦਾ ਇਕੱਠ ਆ, ਲੋਕ ਬਹੁਤ ਪਹੁੰਚੇ, ਗੱਲਬਾਤ ਕਰਾਂਗੇ।
ਇੱਥੇ ਜੀਰੇ ਹਲਕੇ ਦੇ ਵਰਕਰ, ਆਗੂ ਸਾਹਿਬਾਨ, ਅੱਜ ਉਹਨਾਂ ਦੇ ਨਾਲ ਹੀ ਸਾਡੀ ਵਰਕਰ ਮਿਲਣੀ ਸੀ ਤੇ ਵੱਡਾ ਹਜੂਮ ਇੱਥੇ ਆਇਆ, ਬੜਾ ਪਿਆਰ ਦਿੱਤਾ ਸਾਰੀ ਸੰਗਤ ਨੇ। ਤੇ ਜਿਹੜਾ ਪਹਿਲਾਂ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦੋ ਹਜ਼ਾਰ ਬਾਈ ਚ ਪਹਿਲਾਂ ਐਮਐਲਏ ਦੀ ਟਿਕਟ ਦਿੱਤੀ, ਐਮਐਲਏ ਬਣਾਇਆ, ਫਿਰ ਵਜ਼ੀਰ ਬਣਾਇਆ ਪੰਜਾਬ ਦਾ, ਵੱਡੇ ਵੱਡੇ ਮਹਿਕਮੇ ਦਿੱਤੇ, ਵੱਡੀਆਂ ਵੱਡੀਆਂ ਵਜ਼ੀਰੀਆਂ ਮਿਲੀਆਂ। ਦਾਸ ਨੇ ਰਾਤ ਦਿਨ ਮਿਹਨਤ ਕੀਤੀ, ਰਾਤ ਦਿਨ ਮਿਹਨਤ ਕਰਕੇ ਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਵੱਡਾ ਵੱਡਾ ਮਾਣ ਦਿੱਤਾ, ਜਿਹੜਾ ਲੋਕ ਸਭਾ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਦੀ ਟਿਕਟ ਦੇ ਕੇ ਉਮੀਦਵਾਰ ਬਣਾਇਆ। ਮੈਂ ਧੰਨਵਾਦ ਕਰਦਾ ਆਪਦੀ ਪਾਰਟੀ ਦੀ ਹਾਈ ਕਮਾਂਡ ਦਾ, ਪਾਰਟੀ ਲੀਡਰਸ਼ਿਪ ਦਾ ਤੇ ਨਾਲ ਲੋਕ ਸਭਾ ਖਡੂਰ ਸਾਹਿਬ ਦੇ ਜਿਹੜੇ ਭੈਣ ਭਰਾ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਰਵਾ ਦੌਰਾਨ ਦਾਸ ਦਾ ਨਾਂ ਲਿਆ। ਕਟਾਰੀਆ ਸਾਹਿਬ ਨੂੰ ਨਾ ਮੈਂ, ਮੇਰਾ ਪਿਆਰ ਬੜਾ, ਮੇਰੇ ਕੋਲ ਆਉਂਦੇ ਰਹਿੰਦੇ ਆ। ਮੈਂ ਕਟਾਰੀਆ ਸਾਹਿਬ ਨੂੰ ਇੱਕ ਦਿਨ ਕਿਹਾ, ਮੈਂ ਕਿਹਾ, ਕਟਾਰੀਆ ਸਾਹਿਬ, ਚਲੋ ਅਸੀਂ ਐਮਪੀ ਬਣ ਕੇ ਦਿੱਲੀ ਚੱਲ ਜਾਣਾ, ਮਗਰੋਂ ਮੰਤਰੀ ਦੀ ਤੁਹਾਡੀ ਵਾਰੀ ਆ ਜਾਊਗੀ। ਕੀ ਪਤਾ, ਮੈਂ ਭਰਾ ਦਾ ਪੁਰਾਣਾ ਸੀਨੀਅਰ ਆ। ਇਹ ਇਹ ਆਂਦੇ ਵੀ ਭਾਊ ਮੈਂ ਐਮਐਲਏ ਰਹਿ ਕੇ ਖੁਸ਼ ਆ, ਮੈਂ ਨਹੀਂ ਮੰਤਰੀ ਬਣਨਾ।
ਆ ਸਰ, ਸਰ, ਸਰ।
ਇਹ ਐਡਾ ਦਲੇਰ ਆ। ਇਹ ਇੱਕ ਮਿੰਟ, ਇਹ ਬਾਣੀਆਂ ਵੀ ਤੇ ਜੱਟ ਵੀ ਆ, ਪੂਰੀ ਦਲੇਰੀ ਜੱਟਾਂ ਵਾਲੀ ਆਂਦਾ, ਭਾਊ ਮੈਂ ਐਮਐਲਏ ਖੁਸ਼ ਆ, ਮੈਂ ਨਹੀਂ ਮੰਤਰੀ ਬਣਨਾ।
ਸਰ, ਜਿ- ਜਿੱਥੇ ਤੁਸੀਂ ਜਿੱਥੇ ਤੁਸੀਂ
ਕੇਜਰੀਵਾਲ ਸਾਹਿਬ ਦਾ ਇਹਦੇ ਨਾਲ ਕੱਦ ਵਧਿਆ। ਕੇਜਰੀਵਾਲ ਸਾਹਿਬ ਡੋਲੇ ਨਹੀਂ, ਡਰੇ ਨਹੀਂ, ਅੱਜ ਵੀ ਪੂਰੀ ਤਾਕਤ ਦੇ ਵਿੱਚ ਨੇ, ਨਿਡਰ ਨੇ, ਸਾਡੇ ਜਰਨੈਲ ਨੇ, ਬੱਬਰ ਸ਼ੇਰ ਨੇ। ਤੇ ਬੱਬਰ ਸ਼ੇਰ ਦੀ ਬੜਕ ਜਿਹੜੀ ਹੈ ਨਾ, ਆਉਣ ਦਿਓ ਜੇਲ੍ਹ ਤੋਂ ਬਾਹਰ। ਬਾਹਰ ਆ ਕੇ ਵੇਖੋ ਬੜਕ ਮਾਰਦੇ ਤੇ ਨਰਿੰਦਰ ਮੋਦੀ ਅੱਗੇ ਨਾਲੋਂ ਵੀ ਵੱਧ ਡਰੂਗਾ। ਤੇ ਜੇ ਇਹ ਸੋਚਣ ਕਿ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ 'ਚ ਬੰਦ ਕਰਤਾ, ਅਰਵਿੰਦ ਕੇਜਰੀਵਾਲ ਦਾ ਜਿੰਨਾ ਖਤਰਾ ਇਹਨਾਂ ਨੂੰ ਬਾਹਰ ਰਹਿ ਕੇ ਨਾ, ਉਹਦੇ ਨਾਲੋਂ ਹਜ਼ਾਰ ਗੁਣਾ ਖਤਰਾ ਵੱਧ ਜੇਲ੍ਹ 'ਚ ਆ, ਕਿਉਂਕਿ ਉੱਥੇ ਇਕੱਲੇ ਬੈਠ ਕੇ ਉਹ ਇਹ ਮੋਦੀ ਬਾਰੇ ਸੋਚ ਰਹੇ ਆ ਵੀ ਕਿਵੇਂ ਸਰਕਾਰ ਨੂੰ ਡੇਗਣਾ, ਕਿਵੇਂ ਚੰਗੀ ਸਰਕਾਰ ਲੈ ਕੇ ਆਉਣੀ ਆ, ਕਿਵੇਂ ਲੋਕਾਂ ਨੂੰ ਸਹੂਲਤਾਂ ਦੇਣੀਆਂ, ਕਿਵੇਂ ਮਾਵਾਂ ਦਾ ਪੁੱਤ ਬਣ ਕੇ, ਜਿਵੇਂ ਦਿੱਲੀ ਦੇ ਵਿੱਚ ਇੱਕ ਹਜ਼ਾਰ ਰੁਪਇਆ ਦਿੱਤਾ, ਉਹ ਪੰਜਾਬ 'ਚ ਵੀ ਦੇ ਦੇਣਾ। ਇਨਕਮ ਸੋਰਸ ਸੁਧਰ ਕੇ ਪੰਜਾਬ 'ਚ ਵੀ ਇੱਕ ਹਜ਼ਾਰ ਰੁਪਇਆ ਐਮਪੀ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਨੇ ਦੇ ਦੇਣਾ। ਗੱਲ ਤੇ ਇਨਕਮ ਸੋਰਸਾਂ ਦੀ ਆ, ਉਹ ਵਧ ਰਹੇ ਆ।
ਸਰ।